ਆਪਦੇ ਘਰਾਂ ਨੂੰ ਰੋਂਦੇ ਆ, ਆਪਦੀ ਕਿਸਮਤਾਂ ਨੂੰ ਰੋਂਦੇ ਆ ਕਿ ਰੱਬ ਸਾਨੂੰ ਨਾ ਇਸ ਤਰ੍ਹਾਂ ਕਰਨਾ ਤਾਂ ਚੰਗਾ ਸੀ।
ਹਾਰਟ ਅਟੈਕ ਆਇਆ ਵਾ, ਉਹ ਵੀ ਪਾਣੀ ਦੇਖ ਕੇ ਆਇਆ ਵਾ। ਬਾਪੂ ਜੀ ਸਾਡਾ ਪਹਿਲਾਂ ਤੋਂ ਵੀ ਬਜ਼ੁਰਗ ਆ ਜ਼ਿਆਦਾ, ਇੱਕ ਸੌ ਦੋ ਸਾਲ ਦੇ ਹੋ ਗਏ ਆ, ਉਹ ਅੱਗੇ ਮ- ਮੰਜੇ ਤੇ ਸੀ। ਅਸੀਂ ਉਹਨਾਂ ਦੇ ਬੱਚੇ ਆ, ਨੌ ਪੋਤੇ ਆ, ਜਿਹੜੀ ਉਹਨਾਂ ਨੂੰ ਇੰਨਾ ਦੁੱਖ ਆਇਆ ਵਾ, ਉਹ ਸਾ- ਉਹ ਸਾਡੇ ਤੇ ਨਹੀਂਗਾ ਜਿੰਨਾ ਉਹਨਾਂ ਦੇ ਦਿਲ ਤੇ ਸੀ।
ਕਿ ਜਦੋਂ ਘਰ ਦਾ ਬਜ਼ੁਰਗ ਅਚਾਨਕ ਬਿਮਾਰ ਪੈਂਦਾ ਹੈ ਤਾਂ ਉਸ ਨੂੰ ਹਸਪਤਾਲ ਲਿਜਾਣਾ ਵੀ ਵੱਡੀ ਚੁਣੌਤੀ ਬਣ ਜਾਂਦਾ ਹੈ। ਬੜੇ ਗਮ ਦੀ ਗੱਲ ਹੈ ਕਿ ਜਿਹੜਾ ਅੰਤਮ ਸੰਸਕਾਰ ਵੀ ਹੈ, ਸ਼ਾਇਦ ਹੀ ਕਿਸੇ ਨੇ ਆਪਣੇ ਜੀਵਨ ਦੇ ਵਿੱਚ ਸੋਚਿਆ ਹੋਵੇ ਕਿ ਘਰ ਵਿੱਚ ਹੀ ਕਰਨਾ ਪਿਆ। ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਹੈ, ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਕੋਈ ਵੀ ਸੰਸਾਧਨ ਨਹੀਂ ਹੈ।
ਸਾਡੇ ਮਾਤਾ ਜੀ ਪਾਣੀ ਦੀ ਟੈਨਸ਼ਨ ਲੈ ਕੇ ਬਹੁਤ ਬਿਮਾਰ ਸੀਗੇ। ਉਹਨਾਂ ਨੂੰ ਲਿਜਾਣ ਵਾਸਤੇ ਕੋਈ ਸਾਧਨ ਵੀ ਨਹੀਂ ਸੀ, ਇਸ ਕਰਕੇ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ ਆ, ਜੋ ਸਾਨੂੰ ਸੰਸਕਾਰ ਵੀ ਘਰ ਵਿੱਚ ਕਰਨਾ ਪਿਆ ਉਹਨਾਂ ਦਾ।
ਬਾਪੂ ਦੀ ਵੀ ਵਿਚਾਰੇ ਦੀ ਕੋਈ ਹਾਲਤ ਨਹੀਂ ਗੀ, ਉਹ ਨਹੀਂ ਪਤਾ ਵੀ ਭਾਵੇਂ ਰਾਤ ਹੀ ਨਾ ਕੱਢੇ ਤੇ ਕੱਢ ਜੇ ਤੇ ਭਾਵੇਂ ਘੜੀ ਕੱਢ ਹੀ ਜਾਵੇ।
ਪਸ਼ੂ ਡੰਗਰ ਵੀ ਸਾਡੇ ਮਰ ਚੁੱਕੇ ਆ, ਹੁਣ ਸਾਡੇ ਪਰਿਵਾਰ ਦੇ ਜੀਅ ਵੀ ਮਰ ਚੁੱਕੇ ਆ। ਸਾਨੂੰ ਕੁਛ ਨਾ ਕੁਛ ਸਾਡੀ ਸਰਕਾਰ ਮਦਦ ਕਰੇ।
ਦਰਿਆ ਦਾ ਪਾਣੀ ਘੱਟ ਨਹੀਂ ਹੋਣ ਡਿਆ, ਹਰ ਇੱਕ ਜੀਅ ਨੂੰ ਪਰੇਸ਼ਾਨੀ ਆਉਣ ਡਈ ਆ। ਬਜ਼ੁਰਗ ਜਿਹੜੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਟੈਨਸ਼ਨ ਲੈਣ ਡੇ, ਕਿਉਂਕਿ ਸਾਡੇ ਨਾਲ ਬਣਿਆ ਕਿ ਅਸੀਂ ਵਕਤ ਵੇਦਾ ਕਰਕੇ ਅਜੇ ਤੱਕ ਇਹਨਾਂ ਦਰਿਆਵਾਂ ਦਾ ਪਾਣੀ ਦਾ ਕੋਈ ਵੀ ਨਹੀਂਗਾ, ਸਗੋਂ ਦਿਨ ਬ ਦਿਨ ਵਾਧਾ ਹੀ ਜਾ ਰਿਹਾ। ਲਾਗੇ ਘਰਾਂ ਦੇ ਸੰਸਕਾਰ ਕਰਨੇ ਸ਼ੁਰੂ ਕਰਤੇ, ਸਾਡੇ ਬੱਚੇ ਰਾਤ ਨੂੰ ਡਰਿਆ ਕਰਨਗੇ। ਇਹ ਕੰਮ ਕਿੱਥੇ ਹੋਣਾ ਚਾਹੀਦਾ ਜੇ ਕਿੱਥੇ ਹੋਣ ਡਿਆ? ਕੋਈ ਸਰਕਾਰਾਂ ਵੀ ਇਸ ਚੀਜ਼ ਵੱਲੇ ਧਿਆਨ ਦੇਣ। ਕਿਸਾਨ ਤੇ ਅੱਗੇ ਮਰਿਆ ਪਿਆ ਵਾ, ਖੁਦਕੁਸ਼ੀਆਂ ਦੇ ਰਾਹ ਪਈ ਜਾਂਦਾ। ਜੇ ਖੁਦਕੁਸ਼ੀਆਂ ਨਾ ਕਰੂਗਾ ਤੇ ਕੀ ਕਰੂਗਾ, ਜਦੋਂ ਇਹੋ ਜਿਹੀ ਹਾਲਾਤ ਕਿਸਾਨ ਦੀ ਬਣੀ ਹੋਈ ਆ।
ਸੰਤ ਬਲਵੀਰ ਸਿੰਘ ਜੀ ਇੱਧਰ ਦੇ ਇਲਾਕੇ ਦੇ ਵਿੱਚ ਉਹੋ ਹੀ ਸਾਰਿਆਂ ਦੀ ਮਦਦ ਕਰਨ ਡਏ ਆ। ਚਾਰ ਚਫੇਰੇ ਜੋ ਵੀ ਆ ਉੱਚਾ ਨੀਵਾਂ ਉਹੋ ਹੀ ਵੇਖਣ ਡਏ ਆ। ਉਹਨਾਂ ਹੀ ਆਖਿਆ, ਉਹਨਾਂ ਗਾੜੀ ਅਸੀਂ ਬੇਨਤੀ ਅਰਦਾਸ ਕੀਤੀ ਆ ਕਿ ਸਾਨੂੰ ਜਗ੍ਹਾ ਦਿਓ।
ਸੁਲਤਾਨਪੁਰ ਲੋਧੀ ਖੇਤਰ 'ਚ ਬਿਆਸ ਦਰਿਆ ਲਗਾਤਾਰ ਕਹਿਰ ਬਰਪਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਮੰਡ ਖੇਤਰ ਪਿੰਡ ਸਾਂਗਰਾ ਦੀਆਂ, ਜੋ ਪਿਛਲੀ ਗਿਆਰਾਂ ਅਗਸਤ ਤੋਂ ਹੜ੍ਹਾਂ ਦੀ ਲਪੇਟ ਵਿੱਚ ਹੈ। ਚਾਰ ਚਫੇਰੇ ਲੋਕ ਪੰਜ ਪੰਜ ਫੁੱਟ ਪਾਣੀ ਦੇ ਵਿੱਚ ਘਿਰੇ ਹੋਏ ਨੇ ਤੇ ਤਰਾਸਦੀ ਇਹ ਹੋ ਗਈ ਹੈ ਕਿ ਜਦੋਂ ਘਰ ਦਾ ਬਜ਼ੁਰਗ ਅਚਾਨਕ ਬਿਮਾਰ ਪੈਂਦਾ ਹੈ ਤਾਂ ਉਸ ਨੂੰ ਹਸਪਤਾਲ ਲਿਜਾਣਾ ਵੀ ਵੱਡੀ ਚੁਣੌਤੀ ਬਣ ਜਾਂਦਾ ਹੈ ਤੇ ਬਜ਼ੁਰਗ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਹੈ। ਤੇ ਹੁਣ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਬੜੇ ਗਮ ਦੀ ਗੱਲ ਹੈ ਕਿ ਜਿਹੜਾ ਅੰਤਮ ਸੰਸਕਾਰ ਵੀ ਹੈ, ਸ਼ਾਇਦ ਹੀ ਕਿਸੇ ਨੇ ਆਪਣੇ ਜੀਵਨ ਦੇ ਵਿੱਚ ਸੋਚਿਆ ਹੋਵੇ ਕਿ ਘਰ ਵਿੱਚ ਹੀ ਕਰਨਾ ਪਿਆ, ਕਿਉਂਕਿ ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਕੋਈ ਵੀ ਸੰਸਾਧਨ ਨਹੀਂ ਹੈ। ਅੰਤਿਮ ਸੰਸਕਾਰ ਮਜਬੂਰੀ ਬਸ ਜਿਹੜਾ ਹੈ ਉਹ ਘਰ ਦੇ ਵਿੱਚ ਹੀ ਕਰਨਾ ਪਿਆ। ਪਰਿਵਾਰ ਸਾਡੇ ਨਾਲ ਹੈ, ਬੇਹੱਦ ਗਮ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਬਿਆਸ ਦਰਿਆ ਫਸਲਾਂ ਬਰਬਾਦ ਕਰ ਚੁੱਕਿਆ ਹੈ, ਘਰਾਂ ਨੂੰ ਤਬਾਹ ਕਰ ਚੁੱਕਿਆ ਹੈ ਤੇ ਹੁਣ ਘਰਾਂ ਦੇ ਵਿੱਚ ਸੱਥਰ ਵਿਛਾ ਰਿਹਾ ਹੈ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ ਤੇ ਕਿੱਦਾਂ ਸਾਰੀ ਸਾਰੀ ਘਟਨਾ ਵਾਪਰੀ ਹੈ?
ਨਾਮ ਸਿੰਘ ਮੇਰਾ ਨਾਂ ਜੀ। ਘਟਨਾ ਸਰ ਸਤਾਰਾਂ ਨੌ ਦੋ ਹਜ਼ਾਰ ਪੱਚੀ ਤੋਂ ਵਾਪਰੀ ਹੈ ਜੀ। ਗਿਆਰਾਂ ਅੱਠ ਦੋ ਹਜ਼ਾਰ ਪੱਚੀ ਤੋਂ ਸਾਡੇ ਹੜ੍ਹ ਆਇਆ ਹੋਇਆ ਵਾ। ਤੁਸੀਂ ਦੇਖ ਹੀ ਰਹੇ ਜੇ ਘੇਰੇ ਘੇਰੇ ਪਾਣੀ ਆ, ਸ਼ਮਸ਼ਾਨ ਘਾਟ ਦੇ ਵਿੱਚ ਵੀ ਘੇਰੇ ਘੇਰੇ ਬਹੁਤ ਪਾਣੀ ਆ। ਇਸ ਕਰਕੇ ਸਾਡੇ ਮਾਤਾ ਜੀ ਪਾਣੀ ਦੀ ਟੈਨਸ਼ਨ ਲੈ ਕੇ ਬਹੁਤ ਬਿਮਾਰ ਸੀਗੇ, ਉਹਨਾਂ ਨੂੰ ਲਿਜਾਣ ਵਾਸਤੇ ਕੋਈ ਸਾਧਨ ਵੀ ਨਹੀਂ ਸੀ। ਇਸ ਕਰਕੇ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ ਆ, ਜੋ ਸਾਨੂੰ ਸੰਸਕਾਰ ਵੀ ਘਰ ਵਿੱਚ ਕਰਨਾ ਪਿਆ ਉਹਨਾਂ ਦਾ।
ਇਹ ਅ, ਘਟਨਾ ਵਾਪਰਦੀ ਕਦੋਂ ਹੈ?
ਸਤਾਰਾਂ ਨੌ ਦੋ ਹਜ਼ਾਰ ਪੱਚੀ।
ਮਤਲਬ ਕੱਲ ਦੀ ਇਹ ਘਟਨਾ ਹੈ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਕੱਲ੍ਹ ਹੀ ਸੰਸਕਾਰ।
ਅਸੀਂ ਤੇ ਸਰਕਾਰਾਂ ਤੋਂ ਇਹੋ ਮੰਗ ਕਰਦੇ ਹਾਂ, ਫਸਲਾਂ ਵੀ ਸਾਡੀਆਂ ਮਰੀਆਂ ਵਾ, ਪਸ਼ੂ ਡੰਗਰ ਵੀ ਸਾਡੇ ਮਰ ਚੁੱਕੇ ਆ, ਹੁਣ ਸਾਡੇ ਪਰਿਵਾਰ ਦੇ ਜੀਅ ਵੀ ਮਰ ਚੁੱਕੇ ਆ। ਸਾਨੂੰ ਕੁਛ ਨਾ ਕੁਛ ਸਾਡੀ ਸਰਕਾਰ ਮਦਦ ਕਰੇ, ਜੋ ਅਸੀਂ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭੈਣ ਜੀ, ਅ, ਬੇਹੱਦ ਮੰਦਭਾਗੀ ਘਟਨਾ ਹੈ ਕਿ ਘਰ ਦੇ ਵਿੱਚ ਜਦੋਂ ਬਜ਼ੁਰਗ ਹੁੰਦਾ ਹੈ, ਬਜ਼ੁਰਗ ਨੂੰ ਘਰ ਦਾ ਤਾਲਾ ਗਿਣਿਆ ਜਾਂਦਾ ਹੈ ਤੇ ਘਰ ਦੇ ਵਿੱਚੋਂ ਬਜ਼ੁਰਗ ਦਾ ਤੁਰ ਜਾਣਾ ਤੇ ਘਰ ਦੇ ਵਿੱਚ ਹੀ ਉਹਦਾ ਸੰਸਕਾਰ ਕਰਨ ਲਈ ਮਜਬੂਰ ਹੋਣਾ।
ਹਾਂਜੀ। ਹਾਂਜੀ। ਉਹ ਤਾਂ ਤੁਸੀਂ ਸਮਝ ਸਕਦੇ ਜੇ, ਅਸੀਂ ਉਹਨਾਂ ਦੇ ਬੱਚੇ ਆ, ਨੌ ਪੋਤੇ ਆ, ਜਿਹੜੀ ਉਹਨਾਂ ਨੂੰ ਇੰਨਾ ਦੁੱਖ ਆਇਆ ਵਾ, ਉਹ ਸਾ- ਉਹ ਸਾਡੇ ਤੇ ਨੀ ਗਾ ਜਿੰਨਾ ਉਹਨਾਂ ਦੇ ਦਿਲ ਤੇ ਸੀ, ਜੋ ਸਾਡੇ ਲਈ ਸਿਰਦਰਦੀ ਲੈਂਦੇ। ਹੁਣ ਬੱਚੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਉਹ ਲਿਹਾਜ਼ ਨਹੀਂ ਕਰਨ ਡਏ, ਉਹ ਵੀ ਫੋਨ ਤੇ ਆਖਣ ਡਏ ਬੱਚਿਆਂ ਨੂੰ ਸਤੰਬਰ ਦੇ ਮਹੀਨੇ ਦੀ ਫੀਸ ਜਿਹੜੀ ਕਲੀਅਰ ਕਰੋ ਤੇ ਫਿਰ ਤੁਹਾਡੇ ਪੇਪਰ ਹੋਣੇ। ਉਹਨਾਂ ਇਹ ਕੀ ਗੱਲ, ਉਹ ਇੱਥੇ ਦੇਸ਼ 'ਚ ਨਹੀਂ ਰਹਿੰਦੇ? ਉਹਨਾਂ ਨੂੰ ਨਹੀਂ ਪਤਾ ਸਾਡੇ ਹਾਲਾਤਾਂ ਦਾ? ਕਿਉਂ ਮਜਬੂਰ ਕਰਨ ਡਏ ਆ, ਘਰ ਘਰ ਸੁਨਾਹ ਕਰ ਲੈਣ ਡਏ, ਬੱਚਿਆਂ ਨੂੰ ਪਰਚੀਆਂ ਦੇਣ ਡਏ ਆ। ਤੇ ਸਰਕਾਰਾਂ ਨੂੰ ਸੁੱਤੀਆਂ ਨੇ, ਕੁਛ ਵੀ ਨੀ ਸਾਡੀ ਸਹਾਇਤਾ ਕਰ ਸਕਦੇ। ਫਿਰ ਆਹ ਵੋਟਾਂ ਲੈਣ ਦੀ ਸਾਂਝ ਆ। ਹੋਰ ਜੋ ਜਦੋਂ ਪਾਣੀ ਲਹਿ ਗਿਆ, ਰਾਹ ਸੁੱਕ ਗਏ, ਚੰਗੀਆਂ ਭਲੀਆਂ ਗੱਡੀਆਂ ਸਾਡੇ ਘਰ ਆਉਣੀਆਂ, ਹੱਥ ਜੋੜ ਜੋੜ ਸਾਡੇ ਗਾੜੀ ਖਲੋਣਾ ਵਾ। ਤੇ ਅੱਜ ਸਕੂਲਾਂ ਦਾ ਕੋਈ ਫਿਕਰ ਨਹੀਂ, ਇੱਥੇ ਸਾਰੇ ਨਿੱਕੇ ਮੋਟੇ ਸਾਰੇ ਵੱਸਦੇ ਆ, ਕਿਸੇ ਦਾ ਡੰਗਰ ਮਰ ਗਿਆ, ਕਿਸੇ ਦਾ ਬੱਚਾ, ਕਿਸੇ ਦਾ ਕੁਛ, ਕਿਸੇ ਦਾ ਕੁਛ ਹੋ ਗਿਆ ਵੀ। ਤੇ ਕੀ ਗੱਲ, ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਵੀ ਸਾਰੀ ਜ਼ਿੰਮੇਵਾਰੀ ਲੈਣ ਦਾ? ਜੇ ਫਸਲਾਂ ਰੋੜ ਸਕਦੇ, ਉਦੋਂ ਤਾਂ ਮਰਲਾ ਵੀ ਨਾ ਰਹਿਣ ਦੋ, ਝੋਨਾ ਆਹ ਲਾਓ ਤੇ ਆਹ ਲਾਓ। ਪਹਿਲਾਂ ਵੀਡੀਓ ਪਾਉਂਦੇ ਆ, ਫਿਰ ਪਿਛਲੀ ਵਾਰ ਤੇਈ ਚ ਕਹਿੰਦਾ ਸੀ ਕਿ ਮੋਟਰਾਂ ਬੰਦ ਰਹਿਣਗੀਆਂ। ਲੋਕਾਂ ਭੋਲਿਆਂ ਨੇ ਕਹਿਤਾ ਕਿ ਇਹ ਤਾਂ ਕਿੰਨਾ ਕੁ ਪਾਣੀ ਛੱਡਣਾ ਵਾ। ਇਸ ਗੱਲ ਦਾ ਪਤਾ ਸੀ ਵੀ ਇਹ ਇਹਨਾਂ ਦੀਆਂ ਮਿਲਗਾ ਭੁਗਤਾ ਕੀ ਆ ਕਿ ਅਸੀਂ ਇਸ ਤਰ੍ਹਾਂ ਵੀ ਪਾਣੀ ਇੰਨਾ ਛੱਡ ਦੇਣਾ, ਮੋਟਰਾਂ ਤੇ ਆਪੇ ਬੰਦ ਰਹਿਣਗੀਆਂ ਨੇ। ਜਦੋਂ ਇਹ ਸਭ ਕੁਝ ਕਰ ਲੈਂਦਾ, ਫਿਰ ਲੋਕਾਂ ਨੂੰ ਸਮਝ ਆ ਜਾਂਦੀ ਵੀ ਇਹ ਤਾਂ ਕੁਝ ਹੋਰ ਹੀ ਜਿਹੜਾ ਦੱਸਦੇ ਸੀ ਕੁਝ ਹੋਰ ਹੀ। ਤੇ ਲੋਕੀ ਭੋਲੇ ਸਾਡੇ ਵਰਗੇ ਜਿਹੜੇ ਮਗਰ ਲੱਗ ਜਾਂਦੇ ਆ, ਕੋਈ ਥਾਂ ਨਾ ਛੱਡੀ, ਮਰਲਾ ਨਹੀਂ ਛੱਡਦੇ। ਛੱਡਦੇ ਕਿਉਂ ਨਹੀਂ? ਆਪਦੀਆਂ ਘਰਾਂ ਦੀਆਂ ਮਜਬੂਰੀਆਂ ਨੂੰ ਨਾ ਆੜ੍ਹਤੀਏ ਲਿਹਾਜ਼ ਕਰਦੇ ਆ, ਨਾ ਸਰਕਾਰਾਂ ਹੀ ਕਰਦੀਆਂ ਨੇ। ਕਿੱਥੇ ਜਾਈਏ?
ਮਾਤਾ ਜੀ ਨੂੰ ਦਿੱਕਤ ਕੀ ਆਈ?
ਹਾਰਟ ਅਟੈਕ, ਹਾਰਟ ਅਟੈਕ ਆਇਆ ਵਾ, ਉਹ ਵੀ ਪਾਣੀ ਦੇਖ ਕੇ ਆਇਆ ਵਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਵੱਡਿਆਂ ਨੂੰ ਆਉਂਦੀ ਹੈ ਨਾ, ਉਹ ਆਪਾਂ ਨੂੰ ਨਹੀਂ ਇੰਨੀ ਜਿੰਨੀ ਉਹਨਾਂ ਨੂੰ ਆ। ਤੇ ਬਾਪੂ ਜੀ ਨੇ ਵੀ ਹੌਕਾ ਖਿੱਚਿਆ। ਬਾਪੂ ਜੀ ਸਾਡਾ ਪਹਿਲਾਂ ਤੋਂ ਵੀ ਬਜ਼ੁਰਗ ਆ ਜ਼ਿਆਦਾ, ਇੱਕ ਸੌ ਦੋ ਸਾਲ ਦੇ ਹੋ ਗਏ ਆ, ਉਹ ਅੱਗੇ ਮ- ਮੰਜੇ ਤੇ ਹੀ। ਅਸੀਂ ਨੌ ਦਰਾਣੀ ਜਠਾਣੀ ਕੰਮ ਧੰਦਾ ਕਰਦੀਆਂ, ਬੱਚੇ ਵੀ ਸਾਂਭਦੀਆਂ, ਇਹਨਾਂ ਦਾ ਵੀ ਰੋਟੀ ਪਾਣੀ ਪਕਾਉਂਦੀਆਂ, ਖੇਤੀਬਾੜੀ ਦਾ ਸਾਰਾ ਵੇਹਨੇ ਆ। ਤੇ ਉਹ ਆਪਦੇ ਬਾਪੂ ਨੂੰ ਵੀ ਸਾਂਭਦੀ, ਨਾਲ ਆਪਦੇ ਦੁੱਖ ਨਾਲ ਵੀ ਘੁਲਦੀ ਸੀ। ਤੇ ਅੱਜ ਸਾਡੇ ਨਾਲ ਆਹ ਕੁਛ ਹੋ ਗਿਆ ਤੇ ਬਾਪੂ ਦੀ ਵੀ ਵਿਚਾਰੇ ਦੀ ਕੋਈ ਹਾਲਤ ਨੀ ਗੀ, ਉਹ ਨੀ ਪਤਾ ਵੀ ਭਾਵੇਂ ਰਾਤ ਹੀ ਨਾ ਕੱਢੇ ਤੇ ਕੱਢ ਜੇ ਤੇ ਭਾਵੇਂ ਘੜੀ ਕੱਢ ਹੀ ਜਾਵੇ ਵੀ। ਆਹ ਹਾਲਾਤ ਆ ਸਾਡੇ ਘਰ ਦੇ।
ਅ, ਬਿਲਕੁਲ ਗਮ ਦੇ ਵਿੱਚ ਹੈ, ਪਰਿਵਾਰ ਦੇ ਵਿੱਚ ਰੋਸ ਵੀ ਹੈ। ਅ, ਕੀ ਕਹਿਣਾ ਚਾਹੋਗੇ, ਕਿਉਂਕਿ ਹਾਲਾਤ ਜਿਹੜੇ ਨੇ ਉਹ ਸੁਧਰ ਨਹੀਂ ਰਹੇ ਤੇ ਹੁਣ ਬਿਆਸ ਦਰਿਆ ਨੇ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ।
ਹਾਂਜੀ, ਇਹ ਤਾਂ ਹੈਗਾ ਹੀ ਆ, ਸੱਥਰ ਵਿਛਾਈ ਜਾਂਦਾ ਨੇ, ਦਰਿਆ ਦਾ ਪਾਣੀ ਘੱਟ ਨਹੀਂ ਹੋਣ ਡਿਆ। ਹਰ ਇੱਕ ਜੀਅ ਨੂੰ ਪਰੇਸ਼ਾਨੀ ਆਉਣ ਡਈ ਆ ਤੇ ਪਰੇਸ਼ਾਨੀ ਦਾ ਆਣ ਆਣ ਕੇ ਸ਼ਿਕਾਰ ਬਣਦਾ ਜਾਂਦਾ। ਬਜ਼ੁਰਗ ਜਿਹੜੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਟੈਨਸ਼ਨ ਲੈਣ ਡੇ, ਕਿਉਂਕਿ ਸਾਡੇ ਨਾਲ ਬਣਿਆ ਕਿ ਅਸੀਂ ਵਕਤ ਵੇਦਾ ਕਰਕੇ ਅਜੇ ਤੱਕ ਇਹਨਾਂ ਦਰਿਆਵਾਂ ਦਾ ਪਾਣੀ ਦਾ ਕੋਈ ਵੀ ਨਹੀਂ ਗਾ, ਸਗੋਂ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ।
ਅਜੇ ਤੱਕ ਪਾਣੀ ਨਹੀਂ ਬੰਦ ਕੀਤਾ ਵੀ।
ਜਿਵੇਂ ਕੋਈ ਕਿਸੇ ਨਾਲ ਕੋਈ ਸ਼ਰੀਕਾ ਕੱਢਣ ਵਾਲੀ ਗੱਲ ਬਣ ਜਾਂਦੀ ਆ, ਉਹੋ ਹੀ ਕਾਰੋਬਾਰ ਚੱਲੀ ਆਉਂਦਾ। ਜੇ ਸਿਵੇ ਆ ਤੇ ਸਿਵਿਆਂ ਦੇ ਵਿੱਚ ਵੀ ਪਾਣੀ, ਕਿੱਧਰ ਜਾਵਾਂਗੇ ਅਸੀਂ? ਸਾਨੂੰ ਕੋਈ ਸਮਝ ਨਹੀਂ ਆਉਂਦੀ। ਇਸ ਤਰ੍ਹਾਂ ਜੇ ਇਸ ਤਰ੍ਹਾਂ ਇਸ ਤਰ੍ਹਾਂ ਹੀ ਕਾਰੋਬਾਰ ਚੱਲਦੇ ਚਲਾਉਂਦੇ ਰਹੇ ਤੇ ਕਿਹੜੇ ਹਿਸਾਬ ਨਾਲ ਸਾਡੇ ਕਾਰੋਬਾਰ ਚੱਲਣੇ ਆ? ਨਿੱਕੇ ਨਿੱਕੇ ਸਾਡੇ ਬੱਚੇ, ਜਦੋਂ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ, ਲਾਗੇ ਘਰਾਂ ਦੇ ਸੰਸਕਾਰ ਕਰਨੇ ਸ਼ੁਰੂ ਕਰਤੇ, ਸਾਡੇ ਬੱਚੇ ਰਾਤ ਨੂੰ ਡਰਿਆ ਕਰਨਗੇ। ਸਭ ਕੁਛ ਇਸ ਚੀਜ਼ ਨੂੰ ਨਿੱਕੇ ਨਿੱਕੇ ਬੱਚੇ ਵੇਖ ਰਹੇ ਆ। ਇਹ ਕੰਮ ਕਿੱਥੇ ਹੋਣਾ ਚਾਹੀਦਾ ਤੇ ਕਿੱਥੇ ਹੋਣ ਡਿਆ? ਕੋਈ ਸਰਕਾਰਾਂ ਵੀ ਇਸ ਚੀਜ਼ ਵੱਲੇ ਧਿਆਨ ਦੇਣ, ਨਿਰਾ ਕਿਸਾਨ ਨੂੰ ਮਾਰਨ ਲਈ ਧਿਆਨ ਨਾ ਰੱਖਣ। ਕਿਸਾਨ ਤੇ ਅੱਗੇ ਮਰਿਆ ਪਿਆ ਵਾ, ਖੁਦਕੁਸ਼ੀਆਂ ਦੇ ਰਾਹ ਪਈ ਜਾਂਦਾ। ਜੇ ਖੁਦਕੁਸ਼ੀਆਂ ਨਾ ਕਰੂਗਾ ਤੇ ਕੀ ਕਰੂਗਾ, ਜਦੋਂ ਇਹੋ ਜਿਹੀ ਹਾਲਾਤ ਕਿਸਾਨ ਦੀ ਬਣੀ ਹੋਈ ਆ? ਚਾਰ ਚੁਫੇਰਿਓਂ ਸਰਕਾਰਾਂ ਦੀ ਮਾਰ ਪਈ ਆਉਂਦੀ ਆ।
ਪਾਣੀ ਛੱਡਣ ਦਾ ਪਤਾ ਵਾ ਤੇ ਬੇੜੀਆਂ ਦੇਣ ਦਾ ਨਹੀਂ ਪਤਾ ਵੀ। ਲੋਕ ਮਾਰਨੇ ਆ ਨਾ, ਤਾਂ ਕਰਕੇ।
ਜੇਕਰ ਪਾਣੀ
ਕੀ ਗੱਲ, ਜਿਹੜੇ ਡੀਸੀ ਸਾਹਿਬ ਨੇ, ਜਿਸ ਤਰ੍ਹਾਂ ਵੀ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ, ਬੇੜੀਆਂ ਕਿਹੜੇ ਖੂਹ ਖਾਤੇ 'ਚ ਪੈ ਗਈਆਂ? ਉਹ ਕਿਉਂ ਨਹੀਂ ਮਿਲਦੀਆਂ ਵੇ? ਕਿਉਂ ਨਹੀਂ ਸਾਨੂੰ ਬੇੜੀਆਂ ਮਿਲ ਗਈਆਂ? ਇੱਕ ਬੇੜੀ ਉਹ ਟਾਈਮ ਬੱਚਿਆਂ ਦਾ, ਉਹ ਟਾਈਮ ਉਹਨਾਂ ਦੇ ਦੁੱਧ ਦਾ, ਉਹ ਲੈ ਜਾਂਦੇ ਸੀ ਤੇ ਇਹ ਸਾਡੇ ਬੱਚੇ ਰਹਿ ਜਾਂਦੇ ਸੀ। ਤੇ ਉੱਥੇ ਬੇਰ ਸਾਹਿਬ ਕਮਰਾ ਲੈ ਕੇ ਤੇ ਮੈਂ ਬੱਚੇ ਪੜਾਉਣ ਡਈ ਆ। ਮਹੀਨਾ ਹੋ ਗਿਆ ਮੈਨੂੰ ਉੱਥੇ ਬੈਠੀ ਨੂੰ। ਘਰ ਘਰ ਹੀ ਨਿਆਣੇ, ਸਾਰਿਆਂ ਦਾ ਫਿਊਚਰ ਖਰਾਬ ਹੋਣ ਡਿਆ ਵਾ। ਤੇ ਫਿਰ ਆਪ ਹੀ ਬੇੜਾ ਗਰਕ ਕਰਨ ਡਈ ਸਰਕਾਰ, ਫਿਰ ਸਰਕਾਰ ਤੋਂ ਸੁਣਿਆ ਵੀ ਨਹੀਂ ਜਾਂਦਾ ਤੇ ਹੋਰ ਅਸੀਂ ਇਹਨਾਂ ਨੂੰ ਕੀ ਆਖੀਏ?
ਹੁਣ ਭੈਣ ਜੀ, ਅ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਸਕਾਰ ਇੱਥੇ ਕਰਨਾ ਪਿਆ, ਅਗਲਾ ਹੁਣ ਭੋਗ ਦਾ ਇੰਤਜ਼ਾਮ ਕੀ ਕਰ ਰਹੇ ਹੋ?
ਹਾਂ, ਬੇੜੀ ਤੇ ਚਾਹੀਦੀ ਆ ਨਾ। ਹਾਂਜੀ। ਭੋਗ ਦਾ ਇੰਤਜ਼ਾਮ ਘਰੇ ਹੀ ਵੀ ਅਖੰਡ ਪਾਠ ਸਾਹਿਬ ਕਰਾਵਾਂਗੇ। ਸਾਢੇ ਅੱਠ ਵਜੇ ਅਸੀਂ ਆਖਿਆ ਭੋਗ ਪਾ ਕੇ ਨੌ ਵਜੇ ਅਸੀਂ ਉੱਥੇ ਬਾਬਾ ਜੀ ਦੇ ਡੇਰੇ ਚੱਲ ਜਾਣਾ ਵਾ। ਅੱਜ ਉਹ ਹਾਲਾਤ ਪੁੱਛਣ ਆਏ, ਕੱਲ ਕਿਤੇ ਗਏ ਸੀ, ਉਹਨਾਂ ਤੋਂ ਆਇਆ ਨਹੀਂ ਗਿਆ। ਸੰਤ ਬਲਵੀਰ ਸਿੰਘ ਜੀ ਇੱਧਰ ਦੇ ਇਲਾਕੇ ਦੇ ਵਿੱਚ ਉਹੋ ਹੀ ਸਾਰਿਆਂ ਦੀ ਮਦਦ ਕਰਨ ਡਏ ਆ। ਚਾਰ ਚੁਫੇਰੇ ਜੋ ਵੀ ਆ ਉੱਚਾ ਨੀਵਾਂ ਉਹੋ ਹੀ ਵੇਖਣ ਡਏ ਆ। ਉਹਨਾਂ ਹੀ ਆਖਿਆ, ਉਹਨਾਂ ਗਾੜੀ ਅਸੀਂ ਬੇਨਤੀ ਅਰਦਾਸ ਕੀਤੀ ਆ ਕਿ ਸਾਨੂੰ ਜਗ੍ਹਾ ਦਿਓ, ਅਸੀਂ ਬੇਤਰਾ ਰਿਸ਼ਤੇਦਾਰ, ਇੰਨਾ ਸਮਾਨ ਅਸੀਂ ਨਹੀਂ ਢੋ ਸਕਦੇ, ਬਹੁਤ ਖਲਾਰਾ, ਅਸੀਂ ਪਰਿਵਾਰ ਵਾਲੇ ਆ, ਤੇ ਅਸੀਂ ਉੱਥੇ ਡੇਰੇ 'ਚ ਹੀ ਭੋਗ ਪਾਉਣਾ।
ਅ, ਸੋ ਤੁਸੀਂ ਹਾਲਾਤ ਵੀ ਦੇਖੇ ਤੇ ਪਰਿਵਾਰ ਬੇਹੱਦ ਗਮ ਦੇ ਮਾਹੌਲ 'ਚ ਹੈ ਤੇ ਕਿਤੇ ਨਾ ਕਿਤੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਲੈ ਕੇ ਨਾਰਾਜ਼ਗੀ ਵੀ ਹੈ। ਨਾਰਾਜ਼ਗੀ ਹੋਵੇ ਵੀ ਕਿਉਂ ਨਾ, ਜਦੋਂ ਘਰ ਦਾ ਜੀ, ਘਰ ਦਾ ਉਹ ਤਾਲਾ ਇਸ ਦੁਨੀਆ ਤੋਂ ਰੁਖਸਤ ਹੋ ਜਾਵੇ, ਜਿਸ ਨੂੰ ਬਚਾਉਣ ਦੇ ਲਈ ਕਾਫੀ ਜਹਿਦ ਵੀ ਕੀਤੀ ਗਈ ਹੋਵੇ, ਤੇ ਨਾਰਾਜ਼ ਹੋਣਾ ਵੀ ਜਿਹੜਾ ਉਹ ਜਾਇਜ਼ ਹੈ। ਤੇ ਤਸਵੀਰਾਂ ਤੁਸੀਂ ਦੇਖੀਆਂ ਕਿ ਕਿਵੇਂ ਇੱਕ ਪਰਿਵਾਰ ਨੂੰ ਆਪਣੇ ਘਰ ਦੇ ਵਿੱਚ ਹੀ ਜਿਹੜਾ ਹੈ ਉਹ ਆਪਣੇ ਬਜ਼ੁਰਗ ਦਾ ਅੰਤਿਮ ਸੰਸਕਾਰ ਕਰਨਾ ਪਿਆ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਲੋਕ ਇਸ ਸਮੇਂ ਗੁਜ਼ਰ ਰਹੇ ਨੇ। ਬਿਆਸ ਦਰਿਆ ਦਾ ਕਹਿਰ ਇਸ ਇਲਾਕੇ 'ਚ ਲਗਾਤਾਰ ਜਾਰੀ ਹੈ, ਲੋਕਾਂ ਨੂੰ ਬੇਘਰ ਕਰ ਰਿਹਾ ਹੈ ਬਿਆਸ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਰਿਹਾ ਬਿਆਸ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, Sultanpur Lodhi.